ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ 'ਚ ਸਵਾਗਤ ਹੈ ਤੁਹਾਡਾ। ਤੇ ਜੇ ਕਿਸੇ ਕਿਸਾਨ ਭਰਾ ਨੇ ਮੂੰਗੀ ਦੀ ਬਿਜਾਈ ਕਰਾਉਣੀ ਹੈ ਤਾਂ ਜਿਹੜਾ ਨੰਬਰ ਹੈਗਾ ਭਰਾ ਦਾ ਉਹ ਸਕਰੀਨ ਤੇ ਆ ਜਾਂਦਾ, ਨੰਬਰ ਤੇ ਸੰਪਰਕ ਕਰ ਲਿਓ। ਤੇ ਅੱਜ ਅਸੀਂ ਜਿਹੜੇ ਖੇਤ ਦੇ ਵਿੱਚ ਖੜੇ ਆਂਗੇ, ਅਮਰੀਕ ਸਿੰਘ ਕਿਸਾਨ ਹੈਗਾ, ਪਿੰਡ ਫਤਿਹਗੜ੍ਹ ਸੰਨਾ, ਉਹਦੇ ਅੱਜ ਬੈੱਡ ਪਲਾਂਟਰ ਨਾਲ ਜਿਹੜੀ ਬਿਜਾਈ ਕਰ ਰਹੇ ਹਾਂ ਮੂੰਗੀ ਦੀ। ਤੇ ਮੇਰੇ ਨਾਲ ਸਤਨਾਮ ਹੈਗਾ ਬਾਈ, ਜਿਹਨੇ ਪਿਛਲੀ ਵਾਰ ਤਜਰਬਾ ਕੀਤਾ ਸੀਗਾ। ਮੈਂ ਜਾਣਕਾਰੀ ਸਾਂਝੀ ਕਰ ਦਾਂਗਾ ਤੁਹਾਡੇ ਨਾਲ। ਵੀਰੇ, ਪਿਛਲੇ ਸਾਲ ਜਿਹੜਾ ਤੁਸੀਂ ਤਜਰਬਾ ਕੀਤਾ ਹੈਗਾ, ਕਿੰਨਾ ਬੀ ਪਾਇਆ ਸੀ 1 ਏਕੜ ਦੇ ਵਿੱਚ ਮੂੰਗੀ ਦਾ?
ਆਪਣੇ ਵੀਰੇ 3.5 ਕਿਲੋ ਵੀ ਪਾਇਆ ਸੀ ਇੱਕ ਏਕੜ ਦਾ ਤੇ 4.5 ਕੁਇੰਟਲ ਝਾੜ ਹੋ ਗਿਆ ਸੀਗਾ ਕਣਕ ਤੋਂ ਬਾਅਦ। ਤੇ ਆਪਣਾ ਜਮਾਇਆ ਹੋਇਆ ਤਰੀਕਾ ਜਮਾ ਪਿਛਲੇ ਸਾਲ ਵੀਰੇ।
ਠੀਕ ਹੈ ਬਾਈ। ਪਿਛਲੇ ਸਾਲ।
ਹਾਂ।
ਜੇ ਹੁਣ ਕਿਸੇ ਭਰਾ ਨੇ ਤਾਂ ਕਰਵਾਉਣੀ ਹੈ ਬਿਜਾਈ ਹੈ ਨਾ, ਤਾਂ ਤੁਹਾਡੇ ਨਾਲ ਸੰਪਰਕ ਕਰ ਸਕਦਾ ਹੈਗਾ?
ਹਾਂ ਵੀਰੇ, ਕਰ ਸਕਦਾ ਗਾ। ਤੇ ਇੱਕ ਗੱਲ ਹੋਰ ਵੀਰੇ, ਪਿਛਲੇ ਸਾਲ ਆਪਣਾ ਬੀਜ ਥੋੜਾ ਜਿਹਾ ਘੱਟ ਰਹਿ ਗਿਆ ਸੀਗਾ, ਐਤਕੀ ਆਪਾਂ 8 ਕਿਲੋ ਬੀਜ ਪਾ ਰਹੇ ਹਾਂ। ਜਿਹੜੀ ਇੱਧਰ ਰਾਏਕੋਟ ਵਾਲੀ ਸਾਈਡ ਆਪਾਂ ਮੰਨ ਕੇ ਆਲੂ ਵਾਲੇ ਬਾਣਾ 'ਚ ਮੂੰਗੀ ਬੀਜੀ ਹੈਗੀ, ਉਹਦਾ ਆਪਾਂ 7 ਤੋਂ 8 ਕਿਲੋ ਬੀਜ ਪਾ ਰਹੇ ਹਾਂਗੇ ਤੇ ਉਹਦੇ ਨਾਲ ਆਪਣਾ ਝਾੜ ਹੋਰ ਵੀ ਵਧੂਗਾ।
1 ਏਕੜ ਦਾ?
1 ਏਕੜ ਦਾ, ਹਾਂ।
ਲਓ ਜੀ, 7 ਤੋਂ 8 ਕਿਲੋ ਜਿਹੜਾ ਬੀ ਪੈਂਦਾ ਵੀ ਅੱਧਾ ਬੀ ਪੈਂਦਾ ਹੈਗਾ।
ਹਾਂ ਬਾਈ, ਅੱਧਾ ਬੀ।
ਦੂਜੇ 'ਚ 16।
ਆਹ ਨਾਲ ਹੀ ਖੇਤ ਬੀਜਿਆ ਹੋਇਆ ਬਾਈਆਂ ਦਾ, 16 ਕਿਲੋ ਬੀਜ ਪਾਇਆ ਹੋਇਆ ਹੈਗਾ। ਤੇ ਇਹ ਬਾਈ ਕਹਿੰਦੇ ਵੀ ਅਸੀਂ ਵੀ 5 ਕਿੱਲਿਆਂ ਆ 3 ਕਿੱਲਿਆਂ ਚੋਂ ਵੀ ਪਤਾ ਨਹੀਂ ਕਿੰਨੇ, ਪਤਾ ਨਹੀਂ 1.5 ਲੱਖ ਦੀ, ਹਾਂ, ਵੀ ਉਹ ਹੋਈ ਹੈਗੀ।
1.5 ਲੱਖ ਦੀ ਕਹਿ ਰਹੇ ਸੀ। ਠੀਕ ਹੈ। ਇਹ ਬਾਈਆਂ ਨੇ ਤਜਰਬੇ ਦੇ ਤੌਰ ਤੇ ਆਪਾਂ ਤੋਂ 1 ਕਿੱਲਾ ਯਾਨੀ ਕਿ ਅੱਜ ਬਿਜਾ ਰਹੇ ਨੇਗੇ।
ਹਾਂ,
ਦੂਜਾ ਵਾਹਣ ਜਿਹੜਾ ਇਹਨਾਂ ਦਾ ਪਿਛਲੇ ਸਾਲ ਜਿਵੇਂ ਬੀਜਿਆ ਸੀ ਉਵੇਂ ਬੀਜਿਆ ਪਿਆ, ਨਾਲ ਹੀ ਵਾਹਣ ਹੈਗਾ।
ਉਵੇਂ ਬੀਜਿਆ ਹੋਇਆ। ਹੂੰ।
ਤਜਰਬਾ ਇਹਨਾਂ ਤੋਂ ਵੀ ਲੈ ਲਿਓ, ਤਾਂ ਹੀ ਆਪਾਂ ਕਿਸਾਨ ਦਾ ਜਿਹੜਾ ਨਾਮ ਬੋਲਿਆ ਹੈਗਾ ਵੀ ਅਮਰੀਕ ਸਿੰਘ, ਪਿੰਡ ਫਤਿਹਗੜ੍ਹ ਸੰਨਾ ਦੇ ਵਿੱਚ ਜਿਹੜੀ ਅੱਜ ਬਿਜਾਈ ਕਰ ਰਹੇ ਆ, ਜਿਹੜਾ ਰਿਜ਼ਲਟ ਹੈਗਾ ਉਹ ਤੁਹਾਨੂੰ ਬਾਈਆਂ ਤੋਂ ਹੀ ਪਤਾ ਲੱਗ ਜੂਗਾ ਹਨਾ।
ਇਹ 32 ਇੰਚ ਦੇ।
ਤੇ ਆਹ ਜਿਹੜਾ ਬੈੱਡ ਹੈਗਾ, ਬੈੱਡ ਦਿਖਾ ਦਿਓ, ਇਹ ਜਿਹੜਾ 32 ਇੰਚ ਚੌੜਾ ਹੈਗਾ ਵੀਰੇ ਹਨਾ।
ਹਾਂ ਹਾਂ ਵੀਰੇ, ਇਹਦੇ 'ਚ 4 ਖੁੱਡ ਲਾਏ ਹੋਣੇ।
ਤੇ 4 ਖੁੱਡ ਜਿਹੜੇ ਇਹਦੇ ਲੱਗਦੇ ਨੇਗੇ ਮੂੰਗੀ ਦੇ ਹਨਾ।
ਹੂੰ।
ਤੇ ਜੇ ਸੰਪਰਕ ਕਰਨਾ, ਨੰਬਰ ਕਿੰਨਾ ਬਾਈ ਜੇ ਕਿਸੇ?
70872 ਬਾਈ 65439।
ਠੀਕ ਹੈ। ਤੇ ਮੇਰੇ ਨਾਲ ਕਿਸਾਨ ਵੀ ਆ ਗਿਆ, ਥੋੜੀ ਜਾਣਕਾਰੀ ਇਹਨਾਂ ਨਾਲ ਵੀ ਸਾਂਝੀ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੈ ਜੀ? ਤੇ ਪਿਛਲੇ ਸਾਲ ਵੀ ਬਾਈ ਇਸੇ ਵਾਹਣ ਦੇ ਵਿੱਚ ਜਿਹੜੀ ਮੂੰਗੀ ਬੀਜੀ ਸੀ, ਕਿਹੜਾ ਬੀਜ ਬੀਜਿਆ ਸੀ ਪਿਛਲੀ ਵਾਰ?
ਠੀਕ ਹੈ ਜੀ, ਵਧੀਆ। ਹਾਂ ਜੀ, ਇਸੇ 'ਚ ਹੀ ਲਾਈ ਤੀ ਆਲੂ ਵਾਲੇ 'ਚ। ਜਣੀ ਬੀਜੀ ਦੀ ਐਸੇ ਇਹੀ ਬੀਜਿਆ ਦੀ ਜਿਹੜਾ ਆਹ 444।
444 ਵੀ। ਇਸ ਵਾਰ ਵੀ 444 ਬੀਜਿਆ ਇਹਨਾਂ ਨੇ।
ਹਾਂ ਜੀ ਹਾਂ।
ਤੇ ਪਿਛਲੀ ਵਾਰ ਜਿਹੜਾ ਬੀਜ ਪਾਇਆ ਸੀ ਕਿੰਨਾ ਪਾਇਆ ਸੀ?
ਤੀਜਾ ਸਾਲ ਹੋ ਗਿਆ ਜੀ, 16 ਕਿਲੋ ਹੀ ਪਾਉਂਦੇ ਹਾਂ।
16 ਕਿਲੋ ਪਾਉਣੇ ਹੋ।
ਹਾਂਜੀ।
ਇਸ ਵਾਰ ਵੀ 16 ਕਿਲੋ ਪਾਏ ਬਾਈਆਂ ਨੇ। ਆ ਫਿਰ ਜਿਹੜਾ ਅੱਜ ਬੈੱਡ ਪਲਾਂਟਰ ਤੇ ਬਿਜਾ ਰਹੇ ਹੋਗੇ, ਇਹ ਤਜਰਬੇ ਦੇ ਤੌਰ ਤੇ?
ਇਹ ਤਾਂ ਤਜਰਬੇ ਦੇ ਤੌਰ 'ਤੇ ਹੀ ਬਜਾਣਾ ਜੀ।
ਜੇ ਰਿਜ਼ਲਟ ਵਧੀਆ ਆਉਂਦਾ ਤਾਂ ਅਗਲੀ ਵਾਰ ਫਿਰ।
ਹਾਂ ਜੀ, ਫਿਰ ਇਹੀ ਬਿਜਿਆ ਕਰਾਂ।
ਠੀਕ ਹੈ ਜੀ। ਤੇ ਇਹੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਤੇ ਆ ਬੀਜ ਦੇਖ ਸਕਦੇ ਹੋ ਹਨਾ, 444 ਬੀਜ ਆ ਜਿਹੜਾ ਬਾਈ ਬਿਜਾ ਰਹੇ ਨੇਗੇ। ਪਹਿਲਾਂ ਇੱਥੇ ਆਪਣੀ ਸਰੋਂ ਸੀਗੀ, ਸਰੋਂ ਵਾਲਾ ਵਾਹਣ ਆ ਗਿਆ ਹਨਾ।
ਹਾਂਜੀ।
ਤੇ ਆਹ ਡਾਇਆ
ਤੇ ਨਾਲ ਬਾਈ 10 ਤੋਂ 12 ਕਿਲੋ DAP ਪਾਉਣੇ ਬਾਈ ਇੱਕ ਏਕੜ ਦਾ ਆਪਾਂ।
DAP ਜਿਹੜੀ ਖਾਦ ਪੈ ਰਹੀ ਹੈ ਉਹ 10 ਤੋਂ 12 ਕਿਲੋ ਪੈ ਰਹੀ ਹੈਗੀ।
ਹੂੰ।
ਜੇ ਦੂਜੇ ਵਾਹਣ ਦੀ ਆਪਾਂ ਸਤਨਾਮ ਗੱਲ ਕਰੀਏ, ਜਿਹੜਾ ਸਿੱਧਾ ਬੀਜ ਦਾ ਉਹ 'ਚ ਕਿੰਨਾ ਪੈ ਜਾਂਦਾ ਗਾ?
ਉਹ 'ਚ ਬਾਈ ਇਹ ਵੀਰਾਂ ਨੂੰ ਪਤਾ ਹੋਊ, ਆਪਾਂ ਬੀਜਿਆ ਨੀਗਾ।
ਕਿੰਨਾ ਪਾਇਆ ਜੀ ਉਹਦੇ ਵਿੱਚ ਡਾਇਆ?
ਉਹ 'ਚ 25 ਕਿਲੋ ਜੀ ਕਿੱਲੇ ਦਾ।
25 ਕਿਲੋ।
ਹਾਂ ਜੀ ਹਾਂ।
ਠੀਕ ਹੈ, ਫਿਰ ਡਾਏ ਦਾ ਵੀ ਅੱਧੇ ਦਾ ਫਰਕ ਪੈ ਗਿਆ।
ਬਹੁਤ ਬਾਈ ਫਰਕ ਪੈ ਗਿਆ ਬੀਜ ਦੀ ਵੀ। ਹਾਂ, ਬੀਜ ਦੀ ਵੀ ਬਚਤ ਹੋ ਗਈ ਆਪਣੀ ਤੇ ਬਾਈ ਪਾਣੀ ਦੀ ਵੀ ਬਚਤ ਹੋਊ ਇਹਦੇ ਵਿੱਚ ਆਪਣੀ।
ਪਾਣੀ ਇਹਦੇ ਜਿਹੜੇ ਹਰੀ ਕਰਨ ਵੇਲੇ ਕਿੰਨੇ ਲੱਗਦੇ ਨੇ ਪਾਣੀ?
ਇਹਨੂੰ ਵੀਰੇ ਹਰੀ ਕਰਨ ਵੇਲੇ ਜਿਵੇਂ ਇੱਕ ਅੱਜ ਲਾਤਾ ਤੇ ਇੱਕ ਕੱਲ ਨੂੰ ਲੱਗੂਗਾ, ਹਰੀ ਹੋ ਗਈ, ਮੁੜ ਕੇ ਬਸ ਦੇਣਾ ਆਪਣੇ ਮਹੀਨੇ ਤੇ ਗਈ ਗੱਲ। ਮੁੜ ਕੇ ਕੱਖਾਂ ਵਾਲੀ ਦਵਾਈ ਛਿੜਕ ਕੇ ਬਸ ਜਿਹਨੂੰ ਪਾਣੀ ਦੀ ਲੋੜ ਆਪਾਂ ਫੇਰ ਹੀ ਦੇਣਾ, ਨਹੀਂ ਜੇ ਮੀਂਹ ਪੈਂਦਾ, ਇਹ ਮੀਂਹ ਨਾਲ ਇਹਨੂੰ ਕੁਛ ਨਹੀਂ, ਨਾ ਇਹਨੂੰ ਕੁੰਗੀ ਪਵੇ, ਕੁਛ ਨਹੀਂ ਪੈਂਦਾ ਬਾਈ ਇਹ।
ਠੀਕ ਹੈ। ਕੱਖਾਂ ਵਾਸਤੇ ਦਵਾਈ ਕਦੋਂ ਛਿੜਕਣੀ ਹੈ?
ਹਾਂ, ਦਵਾਈ ਬਾਈ ਮਹੀਨੇ ਬਾਅਦ।
ਇੱਕ ਮਹੀਨੇ ਬਾਅਦ?
ਹਾਂ, ਬਸ 25 ਤੋਂ 30 ਦਿਨਾਂ ਬਾਅਦ। ਹਾਂ, ਜਦੋਂ ਹਰੀ ਹੋ ਗਈ ਵੀਰੇ।
ਕਿਹੜੀ ਵੀ
ਉਹ ਵੀਰੇ ਆਪਾਂ ਦੱਸਦਾ, ਕੋਈ ਗੱਲ ਨਹੀਂ, ਤੁਹਾਨੂੰ ਵੀਡੀਓ 'ਚ ਫੋਟੋ ਲਾ ਦਿਓ ਤੁਸੀਂ। ਹਾਂ।
ਠੀਕ ਹੈ। ਲਓ ਜੀ, ਜਿਹੜਾ ਸੰਪਰਕ ਕਰ ਲਿਓ, ਨੰਬਰ ਬਾਈ ਦਾ ਇੱਕ ਵਾਰ ਬੋਲ ਦਿੰਦੇ ਹਾਂ। ਕਿੰਨਾ ਨੰਬਰ ਹੈ?
70872 ਬਾਈ 65439।
ਠੀਕ ਹੈ। ਸੋ ਵੀਡੀਓ ਸ਼ੇਅਰ ਕਰਿਓ, ਜੇ ਕਿਸੇ ਭਰਾ ਨੇ ਮੂੰਗੀ ਬਿਜਾਉਣੀ ਤਾਂ ਨੰਬਰ ਸਕਰੀਨ ਤੇ ਆਈ ਜਾਂਦਾ, ਇਹ ਨੰਬਰ 'ਤੇ ਸੰਪਰਕ ਕਰਨਾ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਕਿਸਾਨ ਵੀਰਾਂ ਕੋਲੇ ਜਾਵੇ, ਹਨਾ, ਖਰਚੇ ਦੀ ਬਚਤ ਹੋਵੇ ਤੇ ਝਾੜ ਵੀ ਵਧੇ। ਧੰਨਵਾਦ ਜੀ।
ਧੰਨਵਾਦ।